ਸਰਬਜੀਤ ਕੌਰ ਮੇਰੇ ਕੋਲ ਫਾਰਮ ਲੈ ਕੇ ਆਈ ਸੀਗੀ, ਕਹਿੰਦੀ ਮੇਰੀ ਗਵਾਹੀ ਪਾ ਦਿਓ ਤੇ ਮੈਂ ਪਾਕਿਸਤਾਨ ਮੇਲੇ ਤੇ ਜਾਣਾ, ਦਰਸ਼ਨ ਕਰ, ਜਥੇ ਦੇ ਨਾਲ ਜਾਣਾ।
ਹੂੰ। ਠੀਕ ਹੈ।
ਤਾਂ ਮੈਂ ਫਿਰ ਐਕਸ ਨੰਬਰਦਾਰ ਕਰਕੇ ਦਸਤਖਤ ਕਰਤੇ। ਮੈਂ ਨਾਲ ਹੀ ਸੀਗਾ ਤੇ ਉੱਥੇ 3 ਘੰਟੇ ਕੋਈ ਬੰਦਾ ਨਹੀਂ ਮਿਲਿਆ, ਤੇ ਮੈਂ ਦਰਬਾਰ ਸਾਹਿਬ ਦੇ ਪਾਠ ਵੀ ਕੀਤਾ ਉੱਥੇ ਇੱਕ ਇੱਕ ਘੰਟਾ। ਪਾਸਪੋਰਟ ਉਹਨਾਂ ਲੈ ਲਿਆ, ਮੇਰਾ ਵੀ ਹੈਗਾ ਸੀ ਤੇ ਉਹਦਾ ਵੀ ਹੈਗਾ। ਮੇਰੇ ਕੋਲ ਉਹਨੇ ਐਕਸ ਨੰਬਰਦਾਰ ਕਰਕੇ ਦਸਤਖਤ ਕਰਾਏ। ਮੈਂ ਕਿਹਾ ਜੀ ਹੋਰ ਕਿਹਦੀ ਕੋਈ ਬੰਦਾ ਨਹੀਂ ਲੱਭ ਰਿਹਾ ਤਾਂ ਤੁਸੀਂ ਕਰ ਦਿਓ।
ਐਕਸ। ਹਾਂ।
ਮੈਂ ਕਿਹਾ ਚਲੋ ਜੀ ਮੈਂ ਕਰ ਦਿੰਦਾ। ਹਾਂ, ਕੋਈ ਮਾੜੀ ਹਰਕਤ ਨਹੀਂ ਸੀ, ਬਿਲਕੁਲ ਸਹੀ ਸੀ।
ਹਾਂ।
ਨਾ ਹੀ ਸਾਨੂੰ ਕਿਸੇ ਕੇਸ ਦਾ ਪਤਾ ਉਹਦੇ, ਨਾ ਹੀ ਪਿੰਡ 'ਚੋਂ ਕੋਈ ਕੇਸ ਹੀ ਹੋਇਆ। ਹਾਂ, ਮੈਂ ਅਰਜਨ ਸਿੰਘ ਹਾਂ, ਐਕਸ ਨੰਬਰਦਾਰ ਹਾਂ। ਤੇ ਸਰਬਜੀਤ ਕੌਰ ਮੇਰੇ ਕੋਲ ਫਾਰਮ ਲੈ ਕੇ ਆਈ ਸੀਗੀ, ਕਹਿੰਦੀ ਮੇਰੀ ਗਵਾਹੀ ਪਾ ਦਿਓ ਤੇ ਮੈਂ ਪਾਕਿਸਤਾਨ ਮੇਲੇ ਤੇ ਜਾਣਾ, ਦਰਸ਼ਨ ਕਰ, ਜਥੇ ਦੇ ਨਾਲ ਜਾਣਾ।
ਹੂੰ। ਠੀਕ ਹੈ।
ਤਾਂ ਮੈਂ ਫਿਰ ਐਕਸ ਨੰਬਰਦਾਰ ਕਰਕੇ ਦਸਤਖਤ ਕਰਤੇ।
ਹੂੰ।
ਹਾਂ।
ਤੇ ਇਸ ਤੋਂ ਪਹਿਲਾਂ ਵੀ ਸਰਬਜੀਤ ਕੌਰ ਕਹਿੰਦੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਜ਼ਰੀਏ ਗਏ ਸੀਗੇ ਤੁਹਾਡੇ ਨਾਲ।
ਆ ਕਰਤਾਰਪੁਰ ਵੀ ਗਈ ਸੀਗੀ ਪਿਛਲੇ ਸਾਲ।
ਹਾਂ।
ਹਾਂ।
ਤੇ ਉੱਥੇ ਕਰਤਾਰਪੁਰ ਜਦੋਂ ਗਏ ਸੀਗੀ, ਉੱਥੇ ਕਿਸੇ ਨੂੰ ਮਿਲੀ ਸੀ ਜਾਂ ਨਹੀਂ ਮਿਲੀ?
ਨਹੀਂ, ਉੱਥੇ ਕਿਸੇ ਮੈਨੂੰ 3 ਘੰਟੇ ਸਿਰਫ ਉੱਥੇ ਟਾਈਮ ਮਿਲਿਆ ਤੇ ਮੈਂ ਨਾਲ ਹੀ ਸੀਗਾ ਤੇ ਉੱਥੇ 3 ਘੰਟੇ ਕੋਈ ਬੰਦਾ ਨਹੀਂ ਮਿਲਿਆ, ਤੇ ਮੈਂ ਦਰਬਾਰ ਸਾਹਿਬ ਦੇ ਪਾਠ ਵੀ ਕੀਤਾ ਉੱਥੇ ਇੱਕ ਇੱਕ ਘੰਟਾ।
ਹਾਂ, ਤੁਸੀਂ ਨਾਲ ਹੀ ਸੀਗੇ? ਹਾਂ। ਅੱਛਾ, ਪਾਠ ਵੀ ਕੀਤਾ।
ਹਾਂ।
ਠੀਕ ਆ।
ਹਾਂ,
ਇਹ ਕਦੋਂ ਕੁ ਦੀ ਗੱਲ ਕਰ, ਕਿੰਨਾ ਚਿਰ ਪਹਿਲਾਂ ਗਏ ਸੀਗੇ ਉੱਥੇ?
ਹੈਂ?
ਕਿੰਨਾ ਚਿਰ ਪਹਿਲਾਂ ਗਏ ਸੀਗੇ ਕਰਤਾਰਪੁਰ?
ਉਹ ਤਾਂ ਪਿਛਲੇ ਸਾਲ ਗਏ।
ਪਿਛਲੇ ਸਾਲ। ਉਸ ਟਾਈਮ ਪਾਸਪੋਰਟ ਉਹਦੇ ਕੋਲ ਸੀ?
ਹੈਗਾ ਸੀਗਾ।
ਪਾਸਪੋਰਟ ਹੈਗਾ ਸੀਗਾ।
ਪਾਸਪੋਰਟ ਉਹਨਾਂ ਲੈ ਲਿਆ, ਮੇਰਾ ਵੀ ਹੈਗਾ ਸੀ ਤੇ ਉਹਦਾ ਵੀ ਹੈਗਾ।
ਪਾਸਪੋਰਟ ਕਿਹਨਾਂ ਨੇ ਲੈ ਲਿਆ ਸੀ?
ਉੱਥੇ ਜਿਹੜੇ ਆਪਣੇ ਅਟਾਰੀ ਜਿਹੜੇ, ਅਟਾਰੀ ਜਿਹੜੀ ਆਪਣੀ ਕੋਈ ਹੋਊਗੀ ਏਜੰਸੀ ਜਿਹੜੀ ਆ, ਉਹਨਾਂ ਲੈ।
ਠੀਕ ਆ। ਹਾਂ। ਠੀਕ ਆ। ਤੇ ਤੁਸੀਂ SGPC ਵੱਲੋਂ ਰਿਕਮੈਂਡ ਕੀਤਾ ਗਿਆ ਕਿ ਮਤਲਬ ਮੌਜੂਦਾ ਨੰਬਰਦਾਰ ਵੱਲੋਂ ਕੀਤਾ ਜਾਂਦਾ, ਐਕਸ ਨੰਬਰਦਾਰ ਵੱਲੋਂ ਉਹਨੇ ਫਾਰਮ ਦੇ ਉੱਤੇ ਕੀਤਾ ਗਿਆ, ਜਾਂ ਪੰਚਾਇਤ ਵੱਲੋਂ, ਕਿਹਨਾਂ ਕਿਹਨਾਂ ਵੱਲੋਂ ਰਿਕਮੈਂਡ ਕੀਤਾ ਗਿਆ ਜਾਂ ਤਸਦੀਕ ਕੀਤਾ ਗਿਆ?
ਉਹਨੂੰ ਮੈਨੂੰ ਬਾਕੀ ਦਾ ਨਹੀਂ ਪਤਾ, ਮੇਰੇ ਕੋਲ ਉਹਨੇ ਐਕਸ ਨੰਬਰਦਾਰ ਕਰਕੇ ਦਸਤਖਤ ਕਰਾਏ ਆ। ਮੈਂ ਕਿਹਾ ਜੀ ਹੋਰ ਕਿਹਦੀ ਕੋਈ ਬੰਦਾ ਨਹੀਂ ਲੱਭ ਰਿਹਾ ਤਾਂ ਤੁਸੀਂ ਕਰ ਦਿਓ।
ਐਕਸ। ਹਾਂ।
ਮੈਂ ਕਿਹਾ ਚਲੋ ਜੀ ਮੈਂ ਕਰ ਦਿੰਦਾ।
ਹਾਂ।
ਹਾਂ, ਕੋਈ ਮਾੜੀ ਹਰਕਤ ਉਹਦੀ ਕੋਈ ਹੈ ਦੇਖੀ ਨਹੀਂ ਸੀ ਪਿੰਡ 'ਚ।
ਅੱਛਾ ਜੀ।
ਹਾਂ, ਕੋਈ ਮਾੜੀ ਹਰਕਤ ਨਹੀਂ ਸੀ, ਬਿਲਕੁਲ ਸਹੀ ਸੀ।
ਹਾਂ।
ਨਾ ਹੀ ਸਾਨੂੰ ਕਿਸੇ ਕੇਸ ਦਾ ਪਤਾ ਉਹਦੇ, ਨਾ ਹੀ ਪਿੰਡ 'ਚੋਂ ਕੋਈ ਕੇਸ ਹੀ ਹੋਇਆ।
ਹਾਂ, ਪਿੰਡ ਦੇ ਵਿੱਚ ਸਹੀ ਸਲਾਮਤ ਸੀ।
ਕੋਈ ਪ੍ਰੋਬਲਮ ਨਹੀਂ, ਨਾ ਕਿਸੇ ਨੂੰ ਪਤਾ ਹੀ ਆ ਵੀ ਉਹਦੇ ਤੇ ਕੇਸ ਆਇਆ ਜਾਂ ਨਹੀਂ ਹੈ।
ਹੂੰ। ਠੀਕ ਆ।
ਨਾ ਅਸੀਂ ਕਿਸੇ ਨੇ ਜ਼ਮਾਨਤ ਹੀ ਦਿੱਤੀ ਉਹਦੀ ਕਦੀ।
ਕਦੇ ਜ਼ਮਾਨਤ ਦਿੱਤੀ।
ਹਾਂ, ਨਾ ਅਦਾਲਤ ਵਿੱਚ ਜਾ ਕੇ ਕੋਈ ਬਿਆਨ ਹੀ ਕਿਸੇ ਨੇ ਉਹਦੇ ਹੱਕ 'ਚ ਨਹੀਂ ਦਿੱਤਾ ਕੋਈ।
ਠੀਕ ਆ, ਠੀਕ। ਹੂੰ।
ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ ਵੀ ਇਹ ਸਹੀ ਜਨਾਨੀ ਆ ਜਾਂ ਕਿੱਦਾਂ ਆ ਜਾਂ ਗਲਤ ਆ, ਇਹਦੇ ਬਾਰੇ ਸਾਨੂੰ ਨਹੀਂ ਪਤਾ।
ਹੂੰ। ਤੇ ਉਹਦੇ ਪਤੀ ਨੂੰ ਕਿੰਨੇ ਕੁ ਸਾਲ ਹੋ ਗਏ ਗਏ ਨੂੰ?
ਉਹ ਤਾਂ 30-40 ਸਾਲ ਹੋ ਚਲੇ ਗਏ।
ਅੱਛਾ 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 ਅੱਛਾ।
ਹਾਂ, ਬੱਚੇ ਛੋਟੇ ਸੀ ਉਹਦੇ ਜਦੋਂ ਚਲਾ ਗਿਆ।
ਠੀਕ। ਤੇ ਹੁਣ ਉਹਦੇ ਮਗਰ ਕੌਣ ਆ ਪਰਿਵਾਰ ਦੇ ਵਿੱਚ?
ਉਹਦੇ ਮੁੰਡੇ ਆ ਦੋ, ਉਹਦੇ ਜਨਾਨੀਆਂ, ਪੋਤਰੀਆਂ ਆ ਉਹਨਾਂ ਦੀ ਉਹਦੀਆਂ।
ਹਾਂ। ਹੂੰ। ਹੂੰ।
ਹਾਂ, ਘਰ ਦੀ ਕੋਠੀ ਪਾਈ ਹੋਈ ਆ।
ਹੂੰ।
ਟਰੈਕਟਰ, ਟਰਾਲੀ, ਜ਼ਮੀਨ, ਤੁਹਾਡਾ ਸਭ ਕੁਝ ਉਹਦੇ ਕੋਲ ਆ। ਹਾਂ।
ਠੀਕ ਆ। ਹੁਣ ਉਹ ਵਾਪਸ ਨਹੀਂ ਆਈ, ਕੀ ਤੁਹਾਨੂੰ ਤਸਦੀਕ ਕਰਨ ਲਈ ਜਾਂ police ਕੋਈ ਗੱਲ ਇਨਫੋਰਮੇਸ਼ਨ ਲੈਣ ਪਹੁੰਚੀ ਤੁਹਾਡੇ ਕੋਲ?
ਨਹੀਂ ਜੀ, ਮੇਰੇ ਕੋਲ ਆਏ ਆ, ਮੈਂ ਆਪੇ ਉਹਨਾਂ ਨੂੰ ਦੱਸਿਆ ਜੀ ਵੀ ਮੈਂ ਦਸਤਖਤ ਕੀਤੇ ਆ, ਪਰ ਅਸੀਂ ਤਾਂ ਉਹਨੂੰ ਚੰਗੇ ਪਾਸੇ ਤੋਰਿਆ ਵੀ ਗੁਰੂ ਘਰ ਤੇ ਜਾ ਕੇ ਦਰਸ਼ਨ ਕਰਕੇ ਆਵੇ, ਤੇ ਚੰਗੇ ਪਾਸੇ ਤੋਰਿਆ ਤਾਂ ਅਸੀਂ ਰੋਕ ਨਹੀਂ ਮਾਰੀ।
ਹਾਂ ਹਾਂ।
ਹਾਂ।